ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੋਰਾ ਭਾਈ ਭਗਤੂ ਦਾ ਸਭ ਤੋਂ ਵੱਡਾ ਪੁੱਤਰ ਸੀ। ਭਾਈ ਭਗਤੂ ਉਹ ਸੀ ਜੋ ਭਾਈ ਆਦਮ ਜੀ ਦੇ ਘਰ ਵਿੱਚ ਬੁੱਢੇ ਵੇਲੇ ਗੁਰੂ ਰਾਮਦਾਸ ਸਾਹਿਬ ਜੀ ਦੀ ਕਿਰਪਾ ਸਦਕਾ ਜਨਮਿਆ ਸੀ। ਇਸ ਬਹੁਤ ਹੀ ਸ਼ਰਧਾ ਭਰੀ ਅਤੇ ਕਰਾਮਾਤੀ ਘਟਨਾ ਬਾਰੇ ਕਿਸੇ ਹੋਰ ਵੀਡੀਓ ਵਿੱਚ ਗੱਲ ਕਰਾਂਗੇ ਕਿ ਕਿਵੇਂ ਜੇਕਰ ਗੁਰੂ ਸਾਹਿਬ ਨੂੰ ਪਾ ਜਾਵੇ ਤੇ ਸੁੱਕੇ ਰੁੱਖਾਂ ਨੂੰ ਵੀ ਫਲ ਲਗਾ ਸਕਦਾ ਹੈ। ਭਾਈ ਭਗਤੂ ਪੰਜਵੇਂ, ਛੇਵੇਂ ਤੇ ਸੱਤਵੇਂ ਪਾਤਸ਼ਾਹ ਦੀ ਟਹਿਲ ਵਿੱਚ ਰਿਹਾ। ਅੱਗੋਂ ਭਾਈ ਭਗਤੂ ਦਾ ਪੁੱਤਰ ਸੀਗਾ ਭਾਈ ਗੋਰਾ। ਇੱਕ ਵਾਰ ਭਾਈ ਗੋਰਾ ਜੀ ਕੋਲੋਂ ਕਿਸੇ ਇੱਕ ਐਸੇ ਵਿਅਕਤੀ ਨੂੰ ਮਾਰਿਆ ਗਿਆ ਸੀ ਜੋ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਦੇ ਇੱਕ ਸ਼ਿਕਾਰੀ ਦਸਤੇ ਦਾ ਹਿੱਸਾ ਸੀ। ਗੁਰੂ ਹਰਿਰਾਇ ਸਾਹਿਬ ਜੀ ਨੇ ਭਾਈ ਗੋਰੇ ਤੋਂ ਨਾਰਾਜ਼ ਹੋ ਕੇ ਇਸ ਘਟਨਾ ਤੋਂ ਬਾਅਦ ਕਦੇ ਵੀ ਆਪਣੇ ਸਾਹਮਣੇ ਨਾ ਆਉਣ ਲਈ ਕਹਿ ਦਿੱਤਾ। ਇਸ ਦਿਨ ਤੋਂ ਬਾਅਦ ਭਾਈ ਗੋਰਾ ਗੁਰੂ ਹਰਿਰਾਇ ਸਾਹਿਬ ਮਹਾਰਾਜ ਦੇ ਪਰਛਾਵੇਂ ਪਿੱਛੇ ਹੀ ਆਪਣੀਆਂ ਫੌਜਾਂ ਨਾਲ ਕਈ ਮਹੀਨਿਆਂ ਤੱਕ ਘੁੰਮਦਾ ਰਿਹਾ। ਭਾਈ ਗੋਰਾ ਵੀ ਇੱਕ ਸੱਚਾ ਸਿੱਖ ਹੋਣ ਦੇ ਨਾਤੇ ਆਪਣੇ ਗੁਰੂ ਦਾ ਮੁਖ ਦੇਖਣ ਲਈ ਤਰਸ ਰਿਹਾ ਸੀ। ਗੁਰੂ ਸਾਹਿਬ ਨੇ ਸਹੀ ਸਮਾਂ ਆ ਜਾਣ ਤੇ ਭਾਈ ਗੋਰਾ ਜੀ ਦੀ ਸਮਝ ਲਵੋ ਕਿ ਦਿਲ ਦੀ ਅਰਦਾਸ ਸੁਣ ਹੀ ਲਈ ਤੇ ਭਾਈ ਗੋਰਾ ਹੁਣ ਕਿਵੇਂ ਬਖਸ਼ਿਆ ਗਿਆ ਅਤੇ ਕਿਵੇਂ ਸਰਵ ਸ਼ਕਤੀਮਾਨ ਗੁਰੂ ਆਪਣੇ ਸਿੱਖ ਨੂੰ ਬਖਸ਼ਣ ਵਾਸਤੇ ਆਪਣੇ ਨਿਯਮਾਂ ਨੂੰ ਵੀ ਤੋੜ ਕੇ ਇੱਕ ਦਿਆਲੂ ਬਾਪ ਦੀ ਤਰ੍ਹਾਂ ਸਿੱਖ ਨੂੰ ਬਖਸ਼ ਦਿੰਦਾ ਹੈ। ਵੈਸੇ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰੂ ਹਰਿਰਾਇ ਸਾਹਿਬ ਮਹਾਰਾਜ ਨੂੰ ਜੰਗਾਂ ਯੁੱਧਾਂ ਤੋਂ ਦੂਰ ਰਹਿਣ ਜਾਂ ਫਿਰ ਟਾਲਣ ਦੀ ਆਗਿਆ ਕੀਤੀ ਹੋਈ ਸੀ, ਪਰ ਗੁਰੂ ਹਰਿਰਾਇ ਸਾਹਿਬ ਜੀ ਦੇ ਇਹ ਪੁੱਛਣ ਤੇ ਕਿ ਜੇਕਰ ਵੈਰੀ ਫੌਜਾਂ ਲੈ ਕੇ ਚੜ੍ਹ ਹੀ ਆਵੇ ਤੇ ਬਾਜ ਨਾ ਆਏ, ਤਾਂ ਇਸ ਗੱਲ ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਗੁਰੂ ਹਰਿਰਾਇ ਸਾਹਿਬ ਜੀ ਨੂੰ ਵਰ ਦਿੱਤਾ ਕਿ ਤੁਹਾਡੇ ਵੱਲ ਜਿਹੜਾ ਵੀ ਚੜ੍ਹਾਈ ਕਰਕੇ ਆਵੇਗਾ ਉਹ ਤੁਹਾਡੇ ਤੱਕ ਪਹੁੰਚਣ ਤੋਂ ਪਹਿਲਾਂ ਹੀ ਕਾਲਗ੍ਰਸਤ ਹੋ ਜਾਵੇਗਾ। ਹੋਰ ਇਤਿਹਾਸ ਗਵਾਹ ਹੈ ਕਿ ਤਿੰਨ ਵਾਰੀ ਮੁਗਲਾਂ ਨੇ ਆਪਣੇ ਜਰਨੈਲਾਂ ਨੂੰ ਭੇਜਿਆ ਗੁਰੂ ਹਰਿਰਾਇ ਸਾਹਿਬ ਵੱਲ, ਪਰ ਉਹ ਰਾਹ ਵਿੱਚ ਹੀ ਖਤਮ ਹੋ ਗਏ। ਪਰ ਦੇਖੋ ਗੁਰੂ ਦੀ ਦਿਆਲਤਾ, ਉਹਨਾਂ ਨੇ ਸਤਲੁਜ ਦੀ ਜੰਗ ਦਾ ਕੌਤਕ ਸਿਰਫ ਸਿੱਖ ਨੂੰ ਬਖਸ਼ਣ ਵਾਸਤੇ ਹੀ ਰਚਾ ਦਿੱਤਾ ਸੀ। ਇੱਕ ਵਾਰ ਸਤਿਗੁਰੂ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਮਹਾਰਾਜ ਆਪਣੇ ਕੁਝ ਸਵਾਰਾਂ ਨਾਲ ਸਤਲੁਜ ਦੇ ਕੰਢੇ ਟਹਿਲ ਰਹੇ ਸਨ। ਭਾਈ ਗੋਰਾ ਵੀ ਗੁਰੂ ਸਾਹਿਬ ਦੇ ਮਗਰ ਮਗਰ ਆਪਣੀਆਂ ਫੌਜਾਂ ਦੇ ਨਾਲ ਉੱਥੇ ਹੀ ਸੀ। ਉਸੇ ਸਮੇਂ ਮੁਖਲਿਸ ਖਾਨ ਦਾ ਪੋਤਰਾ ਯਾਰ ਬੇਗ ਖਾਨ, ਮੁਖਲਿਸ ਖਾਨ ਉਹ ਜਿਸ ਨੂੰ ਗੁਰੂ ਹਰਿਰਾਇ ਸਾਹਿਬ ਮਹਾਰਾਜ ਦੇ ਦਾਦਾ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਸ ਦੀ ਸੱਤ ਹਜ਼ਾਰ ਫੌਜ ਸਮੇਤ ਅੰਮ੍ਰਿਤਸਰ ਦੀ ਜੰਗ ਵਿੱਚ ਦੋ ਟੋਟੇ ਕਰਕੇ ਮਾਰਿਆ ਸੀ। ਉਹ ਆਪਣੀਆਂ ਫੌਜਾਂ ਨਾਲ ਲਾਹੌਰ ਤੋਂ ਦਿੱਲੀ ਵੱਲ ਜਾਂਦਾ ਹੋਇਆ ਗੁਰੂ ਹਰਿਰਾਇ ਸਾਹਿਬ ਨੂੰ ਦੇਖਦਾ ਹੈ। ਨਾਲ ਦੇ ਪੁਰਾਣੇ ਸਿਪਾਹੀਆਂ ਨੇ ਦੱਸਿਆ ਕਿ ਇਹ ਉਸੇ ਗੁਰੂ ਹਰਗੋਬਿੰਦ ਸਾਹਿਬ ਦਾ ਪੋਤਾ ਹੈ ਜਿਸ ਨੇ ਤੇਰੇ ਦਾਦੇ ਮੁਖਲਸ ਖਾਨ ਨੂੰ ਅੰਮ੍ਰਿਤਸਰ ਦੀ ਜੰਗ ਵਿੱਚ ਮਾਰ ਮੁਕਾਇਆ ਸੀ। ਇਹ ਸੁਣ ਕੇ ਅਤੇ ਗੁਰੂ ਜੀ ਨੂੰ ਕੱਲਿਆਂ ਜਾਣ ਕੇ ਉਸ ਨੇ ਤੁਰੰਤ ਪਾਤਸ਼ਾਹ ਤੇ ਹਮਲਾ ਕਰ ਦਿੱਤਾ। ਪਰ ਭਾਈ ਗੋਰਾ ਸੱਚੇ ਸਿੱਖ ਦਾ ਫਰਜ਼ ਨਿਭਾਉਂਦਿਆਂ ਆਪਣੀ ਦੋ ਢਾਈ ਸੌ ਦੀ ਫੌਜ ਨਾਲ ਅਚਾਨਕ ਯਾਰ ਬੇਗ ਦੀ ਫੌਜ ਤੇ ਟੁੱਟ ਪਿਆ। ਅਚਾਨਕ ਯਾਰ ਬੇਗ ਦੀ ਫੌਜ ਤੇ ਟੁੱਟ ਪਿਆ। ਭਾਈ ਗੋਰੇ ਦੇ ਸਿਪਾਹੀਆਂ ਨੇ ਤਰਥੱਲੀ ਪਾ ਦਿੱਤੀ ਸੀ। ਭਾਈ ਗੋਰੇ ਨੇ ਯਾਰ ਬੇਗ ਖਾਨ ਦੇ ਸਾਹਮਣੇ ਹੋ ਕੇ ਦਵੱਲੀ ਯੁੱਧ ਵਿੱਚ ਆਪ ਹੀ ਯਾਰ ਬੇਗ ਦਾ ਸਿਰ ਲਾਹ ਕੇ ਉਹ ਪਰਾਂ ਮਾਰਿਆ। ਗੁਰੂ ਹਰਿਰਾਇ ਸਾਹਿਬ ਜੀ ਨੇ ਵੀ ਭਾਈ ਗੋਰੇ ਦੀ ਫੌਜਾਂ ਦੀ ਸਹਾਇਤਾ ਕੀਤੀ ਤੇ ਮੁਗਲ ਆਪਣੀ ਲਗਭਗ ਅੱਧੀ ਫੌਜ ਮਰਵਾ ਕੇ ਭੱਜ ਖਲੋਤੇ।
ਭਾਈ ਗੋਰੇ ਦੇ ਵੀ ਕਈ ਸਿਪਾਹੀ ਆਪਣੇ ਗੁਰੂ ਦੀ ਰੱਖਿਆ ਵਾਸਤੇ ਜਾਨਾਂ ਵਾਰ ਕੇ ਮੁਖ ਉਜਲਾ ਕਰਾ ਗਏ। ਇਸ ਜੰਗ ਤੋਂ ਬਾਅਦ ਗੁਰੂ ਹਰਿਰਾਇ ਸਾਹਿਬ ਜੀ ਮਹਾਰਾਜ ਭਾਈ ਗੋਰੇ ਤੇ ਅਤਿ ਪ੍ਰਸੰਨ ਹੋਏ ਅਤੇ ਭਾਈ ਗੋਰੇ ਨੂੰ ਮਾਫ ਕਰ ਦਿੱਤਾ ਤੇ ਭਾਈ ਗੋਰੇ ਨੂੰ ਬਖਸ਼ ਕੇ ਆਪਣੇ ਇਲਾਕੇ ਵਿੱਚ ਵਾਪਸ ਜਾਣ ਦਾ ਹੁਕਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।